ਦੀ ਵਾਢੀ ਸਟਾਰਟ ਹੋ ਰਹੀ ਹੈ। ਇਸ ਵਾਰ ਬਹੁਤ ਸਾਰੀਆਂ ਕਿਸਮਾਂ ਦੇ ਵਧੀਆ ਕੇਰ ਆ ਰਹੇ ਨੇ। ਅੱਠ ਸੌ ਛੱਬੀ ਦਾ ਸੌ ਸਤਾਈ ਲਾਈ ਹੈ, ਪਹਿਲਾਂ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਵੀ ਲੱਗੀ ਹੈ ਤੇ ਉਸ ਕਿਸਮ ਦੇ ਵੀ ਵਧੀਆ ਕੇਰ ਆਏ ਨੇ। ਅੱਜ ਤੁਹਾਨੂੰ ਇੱਕ ਆਪਾਂ ਨੌ ਨਵੀਂ ਕਿਸਮ ਦਿਖਾਵਾਂਗੇ ਪੂਸਾ ਦਿੱਲੀ ਵਾਲਿਆਂ ਦੀ ਐਚ ਡੀ ਤੇਤੀ ਛਿਆਸੀ, ਕਿਸਾਨ ਦੇ ਖੇਤ ਦੇ ਵਿੱਚ ਲੱਗੀ ਹੋਈ ਹੈ ਤੇ ਕਿਸਾਨ ਦੇ ਨਾਲ ਗੱਲਬਾਤ ਕਰਵਾਵਾਂਗੇ, ਕਿਉਂਕਿ ਹੁਣ ਫਸਲਾਂ ਨੇ ਜਿਹੜੀਆਂ ਪੱਕ ਚੁੱਕੀਆਂ ਨੇ। ਅੱਜ ਆਪਾਂ ਫਸਲ ਦਾ ਜੁੱਸਾ ਦਿਖਾਵਾਂਗੇ ਤੇ ਫਸਲ ਦੀ ਬੱਲੀ ਦੇ ਵਿੱਚ, ਕਣਕ ਦੀ ਫਸਲ ਦੀ ਬੱਲੀ ਦੇ ਵਿੱਚ ਦਾਣੇ ਕਿੰਨੇ ਆ, ਦਾਣੇ ਦੀ ਗਿਣਤੀ ਕਰਵਾਵਾਂਗੇ, ਕਿਉਂਕਿ ਹੁਣ ਫਸਲਾਂ ਦਾ ਜੇ ਆਪਾਂ ਕਹਦੇ ਕੋਈ ਹਰਾਪਨ ਤਾਂ ਹੈ ਨਹੀਂ, ਕਣਕ ਦੀਆਂ ਫਸਲਾਂ ਪੱਕ ਚੁੱਕੀਆਂ ਨੇ। ਤੇ ਆਜੋ ਬਾਈ, ਤੇ ਕਿਸਾਨ ਦੇ ਨਾਲ ਤੁਹਾਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਤੇ ਪਿੰਡ ਦੱਸ ਦਿਓ ਆਪਣਾ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਦੇਖਣ ਵਾਲੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲੋ ਥੋੜ੍ਹਾ ਜਿਹਾ। ਠੀਕ ਹੈ ਜੀ।
ਤੇ ਮੇਰਾ ਨਾਮ ਹੈ ਜੀ ਜਗਤਾਰ ਸਿੰਘ ਭੁੱਲਰ ਜੀ, ਪਿੰਡ ਮੋਹਰ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਜੀ।
ਤੇ ਬਾਈ ਜੀ, ਜਿਹੜੀ ਇਹ ਵੈਰਾਈਟੀ ਲਾਈ ਹੈ ਤੁਸੀਂ ਨੇ ਐਚ ਡੀ ਤੇਤੀ ਛਿਆਸੀ, ਤੇ ਇਹ ਪਹਿਲੇ ਸਾਲ ਰਿਲੀਜ਼ ਹੋਈ ਹੈ ਕਿਸਮ ਇਹ?
ਹਾਂਜੀ, ਇਹ ਜਿਹੜੀ ਐਚ ਡੀ ਤੇਤੀ ਛਿਆਸੀ ਜੀ, ਇਹ ਕਣਕ ਦੀ ਇੱਕ ਨਵੀਂ ਕਿਸਮ ਹੈ ਜੀ। ਇਹ ਜਿਹੜੀ ਨਵੀਂ ਕਿਸਮ ਹੈ ਜੀ, ਇਹ ਆਈ ਏ ਆਰ ਆਈ ਪੂਸਾ ਨਵੀਂ ਦਿੱਲੀ ਦੀ ਵੈਰਾਈਟੀ ਹੈ ਜੀ।
ਠੀਕ ਹੈ ਜੀ।
ਤੇ ਇਸ ਦਾ ਬੀਜ ਇਸ ਵਾਰੀ ਆਪਾਂ ਨੂੰ ਮਤਲਬ ਨਵੰਬਰ ਦੇ ਵਿੱਚ ਇਹਦਾ ਆਪਾਂ ਨੂੰ ਬੀਜ ਮਿਲਿਆ ਸੀਗਾ ਜੀ, ਤੇ ਬਹੁਤ ਥੋੜੀ ਮਾਤਰਾ ਦੇ ਵਿੱਚ ਜਿਹੜਾ ਇਹਦਾ ਬੀਜ ਸੀਗਾ ਯੂਨੀਵਰਸਿਟੀ ਨੇ ਕਿਸਾਨ ਭਰਾਵਾਂ ਨੂੰ ਦਿੱਤਾ ਸੀਗਾ ਜੀ।
ਜਿਵੇਂ ਬਾਈ ਕਿਸਾਨ ਕਹਿ ਰਹੇ ਆ ਵੀ ਜਿਵੇਂ ਪਹਿਲਾਂ ਐਚ ਡੀ ਤੀਹ ਛਿਆਸੀ ਤੀ, ਕੋਈ ਉਹਦਾ ਬਦਲ ਤਾਂ ਨਹੀਂ ਹੈਗਾ ਇਹ?
ਹਾਂਜੀ, ਨਹੀਂ ਜੀ ਨਹੀਂ, ਇਹ ਬਹੁਤ ਸਾਰੇ ਕਿਸਾਨ ਭਰਾ ਇਹ ਕਹਿ ਰਹੇ ਨੇ ਵੀ ਐਚ ਡੀ ਤੇਤੀ ਛਿਆਸੀ ਜਿਹੜੀ ਉਹ ਤੀਹ ਛਿਆਸੀ ਦਾ ਬਦਲ ਹੈ, ਪਰ ਇਹ ਗੱਲ ਬਿਲਕੁਲ ਵੀ ਨਹੀਂ ਹੈਗੀ ਜੀ।
ਅੱਛਾ ਜੀ।
ਡਾਇਰੈਕਟਰ ਸਾਹਿਬ ਨੇ ਬਕਾਇਦਾ ਇਸ ਦੀ ਜਾਣਕਾਰੀ ਦਿੱਤੀ ਹੈ ਜੀ, ਡਾਇਰੈਕਟਰ ਏ ਕੇ ਸਿੰਘ ਜੀ ਨੇ ਜੀ, ਜਿਹੜੇ I R I Pusa ਦੇ ਡਾਇਰੈਕਟਰ ਨੇ ਜੀ।
ਠੀਕ ਹੈ ਜੀ। ਅੱਛਾ ਜੀ।
ਤੇ ਇਹ ਜਿਹੜੀ ਐਚ ਡੀ ਤੇਤੀ ਛਿਆਸੀ ਹੈ ਬਿਲਕੁਲ ਇੱਕ ਨਵੀਂ ਵੈਰਾਈਟੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਖਾਸ ਗੁਣ ਕੀ ਹੈ, ਜਿਹੜੀ ਆਪਣੇ ਮਾਰਚ ਮਹੀਨੇ ਆ ਕੇ ਆਪਣੀ ਗਰਮੀ ਵੱਧ ਜਾਂਦੀ ਹੁੰਦੀ ਸੀ ਤੇ ਜਿਹੜਾ ਕਰਕੇ ਝਾੜ ਦਾ ਅਸਰ ਪੈਂਦਾ ਸੀ ਕਣਕਾਂ ਤੇ ਜੀ, ਤੇ ਮਤਲਬ ਝਾੜ ਘਟਦਾ ਸੀਗਾ।
ਹਾਂਜੀ ਹਾਂਜੀ। ਠੀਕ ਹੈ।
ਇਹ ਗਰਮੀ ਪ੍ਰਤੀ ਸਹਿਣਸ਼ੀਲ ਹੈ ਜੀ, ਮਤਲਬ ਗਰਮੀ ਨੂੰ ਸਹਿਣ ਕਰਦੀ ਹੈ ਜੀ। ਤੇ ਇਹਦੇ ਜਿਹੜੇ ਨਤੀਜੇ ਆਏ ਨੇ ਯੂਨੀਵਰਸਿਟੀ ਦੇ ਟਰਾਇਲਾਂ ਦੇ ਵਿੱਚ, ਇਹਦਾ ਝਾੜ ਬਹੁਤ ਸੋਹਣਾ ਆਇਆ ਜੀ, ਬਹੁਤ ਵਧੀਆ ਡਾਟਾ ਆਇਆ ਜੀ। ਬਾਕੀ ਆਪਣੇ ਖੇਤ ਦੇ ਵਿੱਚ ਲੱਗੀ ਹੋਈ ਹੈ ਜੀ, ਤੁਸੀਂ ਦੇਖ ਰਹੇ ਹੋ ਹੱਥੀਂ ਵਾਢੀ ਚੱਲ ਰਹੀ ਆ, ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਕੀ ਝਾੜ ਆਉਂਦਾ ਜੀ।
ਤੇ ਬਾਈ ਜੇ ਗੱਲ ਕਰੀਏ ਆਪਾਂ ਪਹਿਲਾਂ ਸ਼ੁਰੂਆਤੀ ਕਰਦੇ ਆਪਾਂ ਬੀਜ ਬਜਾਰੇ ਤੋਂ, ਕਿੰਨੀ ਤਰੀਕ ਨੂੰ ਬਿਜਾਰਾ ਕੀਤਾ ਜੀ ਇਹਦਾ?
ਹਾਂਜੀ ਹਾਂਜੀ ਬਾਈ ਜੀ, ਇਹਦਾ ਆਪਣਾ ਵੀਹ ਇੱਕੀ ਨਵੰਬਰ ਦੇ ਕਰੀਬ ਆਪਣੀ ਇਸ ਕਣਕ ਦੀ ਬਿਜਾਈ ਹੋਈ ਹੈ ਜੀ।
ਅੱਛਾ ਜੀ।
ਠੀਕ ਹੈ ਜੀ। ਤੇ ਬੀਜ ਪਿਆ ਜਿਹੜਾ ਆਪਣਾ ਦੋ ਕੁ ਕਿੱਲੋ ਕਨਾਲ ਦੇ ਹਿਸਾਬ ਨਾਲ ਆਪਣਾ ਬੀਜ ਪਿਆ ਜੀ।
ਅੱਛਾ ਜੀ।
ਹਾਂਜੀ ਹਾਂ।
ਤੇ ਕਿੱਲੇ ਹਿਸਾਬ ਦੇ ਨਾਲ ਜਿਹੜੀ ਖਾਦ ਖੁਰਾਕ ਕੀ ਰਿਕਮੈਂਡੇਸ਼ਨ ਕੀਤੀ ਹੋਈ ਇਹਦੇ ਵਿੱਚ?
ਖਾਦ ਦੇਖੋ ਜੀ, ਜਿਹੜਾ ਡੀ ਏ ਪੀ ਪਿਆ ਜੀ ਪਚਵੰਜਾ ਕਿੱਲੋ, ਆਪਣੇ ਪੀ ਏ ਯੂ ਵੀ ਸਿਫਾਰਿਸ਼ ਕਰਦੇ ਜੀ ਡੀ ਏ ਪੀ ਦੀ, ਆਪਾਂ ਸੱਠ ਪੈਂਹਠ ਕਿੱਲੋ ਦੇ ਕਰੀਬ ਇਹਦੇ ਵਿੱਚ ਡੀ ਏ ਪੀ ਪਾਇਆ ਜੀ। ਤੇ ਬਾਕੀ ਜਿਹੜੀਆਂ ਖਾਦਾਂ ਖੁਰਾਕਾਂ ਨੇ ਨਾਰਮਲ ਆਪਾਂ ਨੇ ਮਤਲਬ ਜਿੰਨਾ ਕੁ ਆਪਾਂ ਯੂਰੀਆ ਢਾਈ ਤਿੰਨ ਗੱਟੇ ਦਿੰਦੇ ਹਾਂ, ਉਨੇ ਕੁ ਹਿਸਾਬ ਨਾਲ ਯੂਰੀਆ ਪਿਆ ਜੀ। ਤੇ ਮੈਗਨੀਜ਼ ਦੀ ਸਪਰੇਅ ਹੋਈ ਹੈ ਜੀ, ਤੇ ਸਾਰੇ ਟਾਈਮ ਆਪਾਂ ਤੇਰਾਂ ਜ਼ੀਰੋ ਪੰਤਾਲੀ ਤੇ ਮੈਗਨੀਜ਼ ਦੀ ਸਪਰੇਅ ਕੀਤੀ ਹੈ ਜੀ।
ਤੇ ਜੇ ਗੱਲ ਕਰੀਏ ਬਾਈ ਜਿਹੜਾ ਸ਼ੁਰੂਆਤੀ ਟਾਈਮ ਤੇ ਜਿਹੜੀ ਇਹਦੀ ਫੋਟ ਹੁੰਦੀ ਹੈ, ਜਿਵੇਂ ਪਹਿਲੇ ਚਾਲੀ ਪੰਤਾਲੀ ਦਿਨ ਫਸਲ ਵਧੀਆ ਫੋਟ ਫਟਾਰਾ ਕਰਦੀ ਹੈ, ਉਦੋਂ ਕੋਈ ਸਮੱਸਿਆ ਆਉਂਦੀ ਹੈ ਗਰੋਥ ਦੀ ਇਹਦੇ ਵਿੱਚ?
ਨਹੀਂ ਬਾਈ ਜੀ, ਜਿਹੜੇ ਹਿਸਾਬ ਨਾਲ ਆਪਣਾ ਬੀਜ ਇੰਨਾ ਘੱਟ ਪਿਆ ਜੀ, ਤੁਸੀਂ ਦੇਖ ਹੀ ਸਕਦੇ ਹੋ ਬਹੁਤ ਫਸਲ ਬਹੁਤ ਸੋਹਣੀ ਖੜੀ ਹੈ, ਇਹਦੀ ਟਿਲਰਿੰਗ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਮਤਲਬ ਇੰਨਾ ਘੱਟ ਬੀਜ ਪਿਆ ਹੋਣ ਦੇ ਬਾਵਜੂਦ ਵੀ ਪਰ ਸਾਨੂੰ ਇਹ ਨਹੀਂ ਲੱਗਦਾ ਵੀ ਇੰਨਾ ਘੱਟ ਬੀਜ ਪਿਆ, ਵੀ ਇਹ ਮਹਿਸੂਸ ਹੁੰਦਾ ਵੀ ਜਿੰਨਾ ਜਿੱਦਾਂ ਆਪਾਂ ਵੀ ਪੂਰਾ ਬੀਜ ਪਾ ਕੇ ਆਪਾਂ ਖੇਤ ਬੀਜਿਆ ਹੁੰਦਾ ਜੀ। ਬਹੁਤ ਸੋਹਣੀ ਟਿਲਰਿੰਗ ਹੈ ਜੀ ਇਹਦੀ।
ਅੱਛਾ ਜੀ।
ਤੇ ਇਹਦੇ ਜਿਹੜੇ ਝਾੜ ਦੇ ਨਤੀਜੇ ਆ, ਇਹਦੇ ਮਤਲਬ ਯੂਨੀਵਰਸਿਟੀ ਦੇ ਦੱਸਣ ਮੁਤਾਬਕ ਜੀ, ਡਾਕਟਰਾਂ ਦੇ ਮੁਤਾਬਕ ਜੀ ਇਹਦਾ ਰਿਜ਼ਲਟ ਬਹੁਤ ਸੋਹਣਾ ਆਇਆ ਜੀ।
ਅੱਛਾ ਜੀ।
ਬਾਕੀ ਇਸ ਵਾਰੀ ਮੌਸਮ ਠੰਡਾ ਹੈ ਜੀ, ਸਾਰੀਆਂ ਕਣਕਾਂ ਦਾ ਝਾੜ ਬਹੁਤ ਵਧੀਆ ਆ ਰਿਹਾ, ਪਰ ਇਹਦਾ ਝਾੜ ਉਹਨਾਂ ਨਾਲੋਂ ਫੇਰ ਵੀ ਪਲੱਸ ਆਊਗਾ ਜੀ।
ਹਾਂਜੀ ਹਾਂਜੀ। ਤੇ ਜਿਹੜੀ ਬਈ ਗੱਲ ਮੇਨ ਆਉਂਦੀ ਆ ਬੱਲੀ ਦੀ ਆਉਂਦੀ ਆ, ਬੱਲੀ ਦੇ ਵਿੱਚ ਦਾਣਿਆਂ ਦੀ ਲਗਭਗ ਘੱਟੋ ਘੱਟ ਕਿੰਨੀ ਸੰਖਿਆ ਹੈਗੀ ਹੈ ਇਹਦੀ, ਚੈੱਕ ਕੀਤੀ ਤੁਸੀਂ ਨੇ?
ਬਾਈ ਜੀ ਅਸਲ 'ਚ ਦਾਣਿਆਂ ਦੀ ਆਪਾਂ ਸੰਖਿਆ ਨਹੀਂ ਚੈੱਕ ਕੀਤੀ ਜੀ। ਕਾਰਨ ਕੀ ਹੁੰਦਾ, ਮੇਰੇ ਕਿਸਾਨ ਭਰਾ ਬਹੁਤੇ ਦੇਖਦੇ ਆਪਾਂ ਬੱਲੀ ਦੇਖਣ ਲੱਗ ਜਾਂਦੇ ਹਨਾ ਜੀ, ਫਲਾਣੀ ਕਣਕ ਦੀ ਬੱਲੀ ਐਡੀ ਵੱਡੀ ਆ, ਇਹਦੀ ਬੱਲੀ ਛੋਟੀ ਜਿਹੀ ਆ। ਹੁਣ ਅੱਠ ਸੌ ਛੱਬੀ ਦੀ ਬੱਲੀ ਛੋਟੀ ਜਿਹੀ ਦਿਖਾਈ ਦਿੰਦੀ ਆ, ਪਰ ਜਿਹੜਾ ਝਾੜ ਆਉਂਦਾ ਹੁੰਦਾ ਉਹ ਬੱਲੀ ਦੇ ਮੁਤਾਬਕ ਨਹੀਂ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਦਾਣਿਆਂ ਦਾ ਗ੍ਰੇਨ weight ਹੁੰਦਾ ਹਨਾ ਜੀ, ਤੇ ਦਾਣਿਆਂ ਦੀ ਗਿਣਤੀ ਚਲੋ ਹੁੰਦੀ ਹੈ, ਮੱਖੀਆਂ ਕਿੰਨੀਆਂ ਨੇ ਹਨਾ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਬੱਲੀ ਦੇ ਸਾਈਜ਼ ਜ਼ਿਆਦਾ ਨਹੀਂ ਹੁੰਦਾ ਜੀ, ਮੰਨ ਲਓ ਵੀ ਉਹਦਾ ਗ੍ਰੇਨ weight ਕਿੰਨਾ ਜੀ ਦਾਣਿਆਂ ਦਾ, ਜਿਵੇਂ ਹਜ਼ਾਰ ਦਾਣਿਆਂ ਦਾ ਵਜ਼ਨ ਕਿੰਨਾ ਜੀ।
ਠੀਕ ਹੈ।
ਤੇ ਇਹਦਾ ਰਿਜ਼ਲਟ ਬਹੁਤ ਸੋਹਣਾ ਹੈ ਜੀ, ਮਤਲਬ ਜਿਹੜੇ ਹਿਸਾਬ ਨਾਲ ਇਹਦੀ ਗਰੋਥ ਹੈ, ਇਹਦੀ ਹਾਈਟ ਨਾਰਮਲ ਹੈ ਜੀ, ਸੌ ਸੈਂਟੀਮੀਟਰ ਦੇ ਕਰੀਬ ਇਹਦਾ ਕੱਦ ਹੈ ਜੀ, ਕੋਈ ਡਿੱਗਣ ਦੀ ਦਿੱਕਤ ਵੀ ਨਹੀਂ ਹੈਗੀ ਇੰਨੀ ਜ਼ਿਆਦਾ ਜੀ।
ਠੀਕ ਹੈ। ਤੇ ਮੰਨ ਕੇ ਚਲੋ ਬਈ ਪੱਕਦੇ ਕਿੰਨੇ ਦਿਨਾਂ ਦੇ ਵਿੱਚ ਸਹੀ ਜੇ ਗੱਲ ਕਰੀਏ ਜੇ ਲਿਟਰੇਚਰ ਦੇ ਹਿਸਾਬ ਨਾਲ?
ਇਹਦਾ ਜੀ ਮਤਲਬ ਇੱਕ ਸੌ ਪੰਤਾਲੀ ਪੰਜਾਹ ਕੁ ਦਿਨ ਦੀ ਵੈਰਾਈਟੀ ਹੈ ਜੀ ਇਹ।
ਅੱਛਾ।
ਹਾਂਜੀ, ਬਾਕੀ ਪ੍ਰੋਪਰ ਡਾਟਾ ਇਸ ਵਾਰੀ ਯੂਨੀਵਰਸਿਟੀ ਨੇ ਹਜੇ ਰਿਲੀਜ਼ ਨਹੀਂ ਕੀਤਾ ਜੀ, ਤੇ ਜਿੰਨੀ ਕੁ ਜਾਣੀ ਜਾਣਕਾਰੀ ਆਪਾਂ ਨੂੰ ਡਾਇਰੈਕਟਰ ਸਾਹਿਬ ਤੋਂ ਮਿਲੀ ਸੀਗੀ, ਉਹਨਾਂ ਨੇ ਬਕਾਇਦਾ ਇੱਕ ਵੀਡੀਓ ਉਹਨਾਂ ਦੀ ਵੇਖੀ ਸੀਗੀ ਜੀ, ਤੇ ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਇਹਦਾ ਔਸਤ ਪੈਦਾਵਾਰ ਹੈ ਸਾਢੇ ਬਾਹਠ ਮਣ ਪੱਚੀ ਕੁਆਂਟਲ ਅੱਠ ਕਨਾਲ ਇੱਕ ਏਕੜ ਦੀ ਔਸਤ ਪੈਦਾਵਾਰ ਹੈ ਜੀ।
ਅੱਛਾ ਜੀ। ਠੀਕ ਹੈ। ਹਾਂਜੀ, ਜਦੋਂ ਆਪਾਂ ਨਵੀਆਂ ਕਿਸਮਾਂ ਲਾਉਂਦੇ ਹਾਂ ਬਈ, ਨਵੀਂ ਕਿਸਮ ਆਪਣੀ ਜ਼ਮੀਨ ਨੂੰ ਵੀ ਪਰਖਣ ਆਉਂਦੀ ਹੈ ਅਤੇ ਆਪਾਂ ਵੀ ਨਵੀਂ ਕਿਸਮ ਨੂੰ ਪਰਖਦੇ ਹਾਂ।
ਹਾਂਜੀ ਹਾਂਜੀ ਹਾਂਜੀ
ਹਰ ਸਾਲ ਤੁਹਾਡੇ ਨਵੀਂ ਕਿਸਮ ਲੱਗਦੀ ਹੈ, ਕਿਉਂਕਿ ਅੱਜ ਇਹ ਇਹਦੀ ਹੱਥੀਂ ਵਾਢੀ ਹੋ ਰਹੀ ਹੈ, ਪੰਜ ਚਾਰ ਦਿਨਾਂ ਵਿੱਚ ਹੜੰਬੇ ਦੇ ਨਾਲ ਇਹਦਾ ਜਿਹੜਾ ਕੇਰ ਕੱਢਿਆ ਜਾਊਗਾ। ਅਤੇ ਉਦੋਂ ਵੀ ਕਿਸਾਨ ਭਰਾਵਾਂ ਦੇ ਨਾਲ ਆਪਾਂ ਇੱਕ ਪਰਚੀ ਸਾਂਝੀ ਕਰਾਂਗੇ, ਕਿਉਂਕਿ ਪਿਛਲੇ ਸਾਲ ਵੀ ਆਪਾਂ ਅੱਠ ਸੌ ਛੱਬੀ ਦੀ ਵੀਡੀਓ ਤੁਹਾਡੇ ਖੇਤ ਦੇ ਵਿੱਚ ਪਹਿਲਾਂ ਵੀ ਬਣਾਈ ਅਤੇ ਹੜੰਬਾ ਚੱਲਣ ਵੇਲੇ ਵੀ ਬਣਾਈ, ਕਿਉਂਕਿ ਉਹਦੇ ਨਾਲ ਕਿਸਾਨਾਂ ਨੂੰ ਜਿਹੜਾ ਵਿਸ਼ਵਾਸ ਜਿਹਾ ਬਣ ਜਾਂਦਾ ਵੈਰਾਈਟੀ ਦੇ ਪ੍ਰਤੀ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਹਾਡੇ ਖੇਤ ਦੇ ਵਿੱਚ ਹਰ ਸਾਲ ਪੰਜ ਚਾਰ ਕਿਸਮਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਟਾਵੇਂ ਟਾਵੇਂ ਕਿਸਾਨਾਂ ਦੇ ਲੱਗਦੀਆਂ ਨੇ, ਉਹ ਤੁਹਾਡੇ ਖੇਤ ਦੇ ਵਿੱਚ ਹਰ ਸਾਲ ਲੱਗਦੀਆਂ ਨੇ।
ਜੀ।
ਝੋਨੇ ਦੀਆਂ ਕਿਸਮਾਂ ਲੱਗੀਆਂ, ਇਸ ਵਾਰ ਕਿੰਨੀਆਂ ਕਿਸਮਾਂ ਲਾਈਆਂ ਸੀ ਨਵੀਆਂ?
ਬਾਈ ਜੀ ਆਪਣੇ ਕੋਲੇ ਐਚ ਡੀ ਤੇਤੀ ਛਿਆਸੀ ਜੀ, ਐਚ ਡੀ ਚੌਂਤੀ ਜ਼ੀਰੋ ਛੇ ਵੀ ਲੱਗੀ ਹੈ ਜੀ, ਇੱਕ ਦੋ ਕਿਸਮਾਂ ਹੋਰ ਲੱਗੀਆਂ ਹੋਈਆਂ ਨੇ ਜੀ।
ਅੱਛਾ।
ਬਾਕੀ ਅੱਠ ਸੌ ਛੱਬੀ, ਤਿੰਨ ਸੌ ਸਤਾਈ ਇਹ ਪਿਛਲੇ ਸਾਲ ਹੀ ਸੀਗੀਆਂ ਜੀ, ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਜੀ, ਇਹ ਆਪਣੇ ਕੋਲੇ ਪਿਛਲੇ ਸੀਜ਼ਨ ਦੇ ਦੌਰਾਨ ਵੀ ਸੀਗੀਆਂ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ
ਅਤੇ ਦਾਣਾ ਵੀ ਬਈ ਆਮ ਵੈਰਾਈਟੀਆਂ ਦੇ ਵਾਂਗ ਜਿਹੜਾ ਮੋਟਾ ਦਾਣਾ, ਬਾਕੀ ਆਪਾਂ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਇਹਦੇ ਦਾਣੇ ਬਹੁਤ ਮੋਟੇ ਹੈ ਜੀ।
ਠੀਕ ਹੈ।
ਹਾਂਜੀ, ਜਿਹੜੀ ਐਚ ਡੀ ਤੇਤੀ ਛਿਆਸੀ ਵੈਰਾਈਟੀ ਇਹਦੇ ਦਾਣੇ ਬਹੁਤ ਮੋਟੇ ਹੈ ਜੀ।
ਕੋਈ ਬਾਈ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਸ਼ਿਕਾਇਤ ਆਈ ਸੀ?
ਬਿਲਕੁਲ ਨਹੀਂ ਜੀ, ਇਹ ਪੀਲੀ ਕੁੰਗੀ ਤੋਂ ਰਹਿਤ ਹੈ ਜੀ। ਜਿਹੜੇ ਚ ਖਾਸ ਗੱਲ ਹੈ ਇੱਕ ਹੋਰ ਮੇਨ ਹੈ ਜੀ, ਮਤਲਬ ਇਹਨੂੰ ਪੀਲੀ ਕੁੰਗੀ ਤੋਂ ਇਹ ਰਹਿਤ ਹੈ ਜੀ, ਇਹਨੂੰ ਪੀਲੀ ਕੁੰਗੀ ਦੀ ਬਿਮਾਰੀ ਨਹੀਂ ਆਉਂਦੀ ਜੀ।
ਅੱਛਾ। ਅੱਛਾ ਜੀ।
ਹਾਂਜੀ
ਅਤੇ ਕਿਸਾਨਾਂ ਨੂੰ ਇਹਦੇ ਬੀਜ ਬਾਰੇ ਕੀ ਕਹਿਣਾ ਚਾਹੁੰਦੇ? ਬੀਜ ਫਿਰ ਕਿਸਾਨਾਂ ਤੋਂ ਕਿਸਾਨ ਦੇਣਾ ਅੱਗੇ?
ਹਾਂਜੀ ਬਾਈ ਜੀ, ਬਾਕੀ ਆਪਾਂ ਚਲੋ ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਜਿੱਥੇ ਵੀ ਤੁਹਾਡਾ ਵਿਸ਼ਵਾਸ ਵੱਜਦਾ ਹੈ ਨਾ ਜੀ, ਤੁਸੀਂ ਮਤਲਬ ਕੋਈ ਵੀ ਨਵੀਂ ਕਿਸਮ ਆਉਂਦੀ ਹੈ, ਕਣਕ ਦੀ ਆਉਂਦੀ ਹੈ, ਝੋਨੇ ਦੀ, ਬਾਸਮਤੀ ਦੀ ਆਉਂਦੀ ਹੈ, ਪਹਿਲੇ ਸਾਲ ਤੁਸੀਂ ਇੱਕ ਏਕੜ ਦੇ ਵਿੱਚ ਟਰਾਈ ਕਰ ਸਕਦੇ ਹੋ ਨਾ ਜੀ, ਆਪਣਾ ਤਜਰਬਾ ਕਰ ਸਕਦੇ ਹੋ।
ਠੀਕ ਹੈ ਜੀ।
ਤੁਹਾਡੇ ਖੇਤ ਦੇ ਵਿੱਚ ਪੈਦਾਵਾਰ ਵਧੀਆ ਆਉਂਦੀ ਹੈ ਤਾਂ ਅਗਲੇ ਸਾਲ ਉਹਨੂੰ ਤੁਸੀਂ ਵਧਾ ਸਕਦੇ ਹੋ ਜੀ।
ਅੱਛਾ ਜੀ।
ਮਤਲਬ ਜਿਹੜਾ ਝਾੜ ਹੁੰਦਾ ਨਾ ਜੀ, ਝਾੜ ਤਿੰਨ ਚਾਰ ਗੱਲਾਂ ਤੇ ਨਿਰਭਰ ਕਰਦਾ ਜੀ।
ਅੱਛਾ ਜੀ।
ਪਹਿਲੀ ਗੱਲ ਤਾਂ ਜੀ ਜਿਹੜੀ ਤੁਸੀਂ ਕਿਸਮ ਲਾ ਰਹੇ ਹੋ, ਮੰਨ ਲਓ ਤੁਸੀਂ ਐਚ ਡੀ ਤੇਤੀ ਛਿਆਸੀ ਲਾ ਰਹੇ ਹੋ ਜਾਂ ਕੋਈ ਬਾਸਮਤੀ ਦੀ ਅਠਾਰਾਂ ਪਚਾਸੀ, ਅਠਾਰਾਂ ਸੰਤਾਲੀ ਜਾਂ ਪੀ ਆਰ ਇੱਕ ਸੌ ਇਕੱਤੀ ਲਾ ਰਹੇ ਹੋ, ਪਹਿਲੀ ਗੱਲ ਤਾਂ ਜੀ ਤੁਹਾਡੇ ਕੋਲੇ ਉਹਦਾ ਬੀਜ ਹੈ ਜਿਹੜਾ ਉਹਦਾ ਬੀਜ ਓਰੀਜਨਲ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਦੂਸਰੀ ਗੱਲ ਉਸ ਤੋਂ ਬਾਅਦ ਜੇ ਤੁਹਾਡੇ ਮੋਟਰ ਦਾ ਪਾਣੀ ਇੱਕ ਨੰਬਰ ਹੈ ਜੀ, ਤੁਹਾਡੇ ਪਾਣੀ ਦੀ ਖੇਤ ਦੇ ਜਿਹੜਾ ਟਿਊਬਵੈਲ ਉਹਦਾ ਪਾਣੀ ਦੀ ਕੁਆਲਿਟੀ ਇੱਕ ਨੰਬਰ ਹੈ, ਤਾਂ ਉੱਥੇ ਪੈਦਾਵਾਰ ਚੰਗੀ ਆਊਗੀ ਜੀ। ਫਿਰ ਉਸ ਤੋਂ ਬਾਅਦ ਕੀ ਹੁੰਦਾ ਜੀ, ਜਿਹੜੇ ਝਾੜ ਤੇ ਅਸਰ ਪਾਉਂਦੇ, ਜੇ ਨਹਿਰੀ ਪੈਣੀ ਪਾਣੀ ਪੈਂਦਾ ਆਪਣੇ ਖੇਤ ਦੇ ਵਿੱਚ, ਉੱਥੇ ਝਾੜ ਹੋਰ ਵਧੀਆ ਆਉਂਦਾ ਜੀ। ਤੇ ਉਸ ਤੋਂ ਬਾਅਦ ਆਪਣੀ ਮੈਨੇਜਮੈਂਟ ਜੀ, ਆਪਾਂ ਇਹਦਾ ਰੱਖ ਰਖਾਵ ਕਿਵੇਂ ਕੀਤਾ ਜੀ, ਇਹਦਾ ਮਤਲਬ ਸਮੇਂ ਸਿਰ ਪਾਣੀ ਦਿੱਤਾ ਤੇ ਕੋਈ ਖਾਦਾਂ ਵਗੈਰਾ ਸਪਰੇਹਾਂ ਵਗੈਰਾ ਸਮੇਂ ਸਿਰ ਦਿੱਤੀਆਂ ਨੇ ਜੀ। ਤੇ ਐਂਡ ਤੇ ਆ ਕੇ ਜੀ ਪਕਾ ਸਮੇਂ ਜਾਂ ਨਸਾਰੇ ਟਾਈਮ ਮੌਸਮ ਕਿੱਦਾਂ ਦਾ ਰਹਿੰਦਾ ਜੀ।
ਠੀਕ ਹੈ। ਤੇ ਜ਼ਮੀਨ ਬਈ ਇਹ ਤੁਹਾਡੀ ਕਿਸ ਤਰ੍ਹਾਂ ਜਿਹੜੀ ਚਲਾਈ ਹੈ?
ਜਿਹੜੀ ਜ਼ਮੀਨ ਹੈ ਜੀ ਆਪਣੀ, ਇਹ ਪਿਛਲੇ ਸਾਲ ਇੱਥੇ ਆਪਣਾ ਪੰਜ ਫੁੱਟ ਉੱਚਾ ਸੀਗਾ ਜੀ ਬਾਣ, ਇਹ ਮਤਲਬ ਆਪਾਂ ਮਿੱਟੀ ਚੱਕੀ ਹੋਈ ਹੈ ਜੀ।
ਅੱਛਾ।
ਤੇ ਇਦੋਂ ਪਹਿਲਾਂ ਇਹਦੇ ਵਿੱਚ ਅਠਾਰਾਂ ਪਚਾਸੀ ਝੋਨਾ ਲੱਗਿਆ ਹੋਇਆ ਸੀਗਾ ਤੇ ਉਹਦੇ ਵਿੱਚ ਹੀ ਆਪਣੀ ਇਹ ਕਣਕ ਦੀ ਕਿਸਮ ਲੱਗੀ ਹੋਈ ਹੈ ਜੀ।
ਅੱਛਾ।
ਪਰ ਬਹੁਤ ਸੋਹਣੀ ਕਿਸਮ ਹੈ ਜੀ, ਬਹੁਤ ਵਧੀਆ ਖੇਤ ਖੜਾ ਇਹਦੀ।
ਹਾਂਜੀ, ਜਿਵੇਂ ਲਾਓ ਘੱਟੋ ਘੱਟ ਵੀਹ ਇੱਕੀ ਨਵੰਬਰ ਨੂੰ ਤੁਸੀਂ ਬੀਜੀ ਹੋਈ ਆ, ਨਹੀਂ ਆਪਣੇ ਕਿਸਾਨ ਭਰਾ ਪੱਚੀ ਅਕਤੂਬਰ ਤੋਂ ਲੈ ਕੇ ਦਸ ਨਵੰਬਰ ਤੱਕ, ਪੰਜ ਨਵੰਬਰ ਤੱਕ ਬਿਜਾਈ ਦਾ ਕੰਮ ਖਤਮ ਕਰ ਦਿੰਦੇ ਆ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਉਦੋਂ ਪੰਦਰਾਂ ਦਿਨ ਪਿੱਛੋਂ ਬੀਜਦੀ ਹੈ ਅਤੇ ਵੱਢੀ ਬਰੋਬਰ ਜਾਂਦੀ ਹੈ।
ਹਾਂਜੀ
ਅਤੇ ਬਾਕੀ ਗੱਲ ਰਹਿੰਦੀ ਹੈ ਝਾੜ ਦੀ, ਕਿਉਂਕਿ ਜਿੰਨਾ ਜਨਰੇਸ਼ਨ ਝਾੜ ਦੱਸਿਆ ਹੋ ਸਕਦਾ ਉਹਦੇ ਮੁਤਾਬਕ ਕਿਸਾਨ ਦੀ ਮਿਹਨਤ ਦੇ ਲਗਾ ਮਣ ਤੋਂ ਮਣ ਵੱਧ ਵੀ ਜਾਂਦਾ ਹੈ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਹਾਂਜੀ, ਬਾਕੀ ਜੀ ਜੋ ਡਾਇਰੈਕਟਰ ਸਾਹਿਬ ਨੇ ਇਹਦਾ ਝਾੜ ਦੱਸਿਆ ਜੀ, ਔਸਤ ਪੈਦਾਵਾਰ ਇਹਦੀ ਪੱਚੀ ਕੁਆਂਟਲ ਸਾਢੇ ਬਾਹਠ ਮਣ ਦੀ ਹੈ ਜੀ, ਤੇ ਆਪਣੇ ਖੇਤ ਦੇ ਵਿੱਚ ਥੋੜਾ ਜਿਹਾ ਉਦੋਂ ਵੱਧ ਹੀ ਆਉਂਦੀ ਹੁੰਦੀ ਹੈ ਜੀ, ਔਸਤ ਤੋਂ ਜ਼ਿਆਦਾ ਜੀ।
ਅੱਛਾ ਜੀ। ਠੀਕ ਹੈ। ਅਤੇ ਬਈ ਜਿਹੜਾ ਨਸਾਰਾ ਮਤਲਬ ਕੰਪਲੀਟ ਨਸਾਰਾ ਲੈ ਜਾਂਦੀ ਸੌ ਕੁ ਦਿਨ ਤੱਕ ਪਹਿਲਾਂ ਹੀ ਕਰਦੀ ਹੈ?
ਹਾਂਜੀ ਬਿਲਕੁਲ ਜੀ, ਸੌ ਕੁ ਦਿਨ ਡੇਜ਼ ਤੇ ਇਹਦੇ ਹੈਗਾ ਜੀ, ਮਤਲਬ ਹੈਡਿੰਗ ਹੈ ਜਿਹੜੀ ਇਹਦੀ ਜੀ।
ਅੱਛਾ। ਅੱਛਾ ਜੀ।
ਹਾਂਜੀ, ਬਾਕੀ ਪ੍ਰੋਪਰ ਜਿਹੜੇ ਡਾਟਾ ਇਸ ਵਾਰੀ ਯੂਨੀਵਰਸਿਟੀ ਰਿਲੀਜ਼ ਕਰੂ ਜੀ, ਕਿਉਂਕਿ ਫਾਰਮਰਾਂ ਨੂੰ ਐਤਕੀ ਬਹੁਤ ਜ਼ਿਆਦਾ ਲੇਟ ਬੀਜ ਮਿਲਿਆ ਸੀ, ਇਹਦਾ ਉਹਨਾਂ ਮਤਲਬ ਡਾਟਾ ਹਜੇ ਉਪਲਬਧ ਨਹੀਂ ਹੈਗਾ ਜੀ।
ਠੀਕ ਹੈ ਜੀ।
ਬਾਕੀ ਬਕਾਇਦਾ ਜੀ ਜਿਹੜੀ ਇਹਦੀ ਵੈਰਾਈਟੀ ਹੈ ਐਚ ਡੀ ਤੇਤੀ ਛਿਆਸੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਹੈ ਜੀ।
ਠੀਕ ਹੈ ਜੀ, ਸ਼ੁਕਰੀਆ।
ਹਾਂਜੀ ਠੀਕ ਹੈ ਜੀ, ਧੰਨਵਾਦ ਜੀ।